ਕੀ ਗੱਲ ਹੋਈ ਹੈ? ਕਿਹੜਾ ਇਲਾਕਾ ਹੈ?
ਬਸ ਆ ਬੱਗੇ ਵਾਲੀ ਪੱਤੀ ਆ ਤੇ ਬਸ ਇੱਥੇ ਇਹੋ ਹੀ ਆ, ਦਵਾਈ ਉੱਥੋਂ ਲਿਆ ਕੇ ਸੈਂਟਰ ਦੇ ਵਿੱਚ ਉਹਦੇ ਬਸ ਜਿਹਦੇ ਕੋਲ ਹੈਗੀ ਆ, ਜਿਹਦੀ ਕੋਈ ਕਾਪੀ ਬਣੀ ਆ, ਉਹ ਦੂਜੇ ਕੋਲ ਲੈ ਕੇ ਲਾਈ ਜਾਂਦਾ। ਬਸ ਇਹੋ ਕੰਮ ਸਾਰੀ ਦਿਹਾੜੀ। ਫਿਰ ਕਿਸੇ ਦੀ ਇਹਨਾਂ ਨੇ ਕੋਈ ਬੱਚਾ ਨਹੀਂ ਵੇਖਣਾ ਵੀ ਯਾਰ ਬੱਚਿਆਂ 'ਤੇ ਅਸਰ ਪਊਗਾ, ਕਿਸੇ ਦੀ ਕੋਈ ਮਾਂ ਭੈਣ ਨਹੀਂ ਵੇਖਣੀ, ਜਿੱਥੇ ਮਰਜ਼ੀ ਠੋਕੀ ਤੁਰੀ ਜਾਂਦੇ ਆ ਪੈਂਟਾਂ ਲਾ ਕੇ।
ਇਹ ਲੜਾਈਆਂ ਹੁੰਦੀਆਂ ਰਹਿੰਦੀਆਂ ਇੱਥੇ, ਕੋਈ ਗੱਲ ਨਹੀਂ ਹੈ ਕੋਈ। ਇਹ ਤਾਂ ਗਲੀਆਂ ਨੂੰ ਗਲੀ ਆ, ਵੇਖ ਲਓ ਇੱਥੇ ਮੁੰਡਾ ਹੋਣਾ
ਤੇ ਤੁਸੀਂ ਉੱਚ ਅਧਿਕਾਰੀ ਨੂੰ ਇਸ ਬਾਰੇ ਕਦੀ ਕੰਪਲੇਂਟ ਨਹੀਂ ਕੀਤੀ?
ਇਹ ਤਾਂ ਗਲੀ ਲੋਕੇ ਲਾਉਂਦੇ ਰਹਿੰਦੇ ਆ, ਕੋਈ ਉਧਰ ਹੋ ਗਿਆ।
ਭਾਜੀ, ਕਰਨ ਕਵਾੜੀਏ ਨੇ ਆਣ ਕੇ ਬੜੀ ਭੱਜ ਦੌੜ ਕੀਤੀ ਆ, ਉਹ ਬੜੀ ਇਹਨਾਂ ਨੇ ਮਾਰਕੁੱਟ ਵੀ ਕੀਤੀ ਆ, ਪਰ ਉਹਨਾਂ ਤੇ ਕੋਈ ਅਸਰ ਨਹੀਂ ਹੈਗਾ ਕਿਸੇ ਦਾ।
ਉਹ ਬੜਾ ਭੈਣ ਜੀ ਲੜਾਈਆਂ ਲੜਦੇ ਤਾਂ ਜਨਾਨੀਆਂ ਹੁਣ ਬੰਦੇ ਕਹਿੰਦੇ, ਬੰਦਿਆਂ ਨਾਲ
ਛੋਟੇ ਛੋਟੇ ਬੱਚਿਆਂ
ਕਰਨ ਕਵਾੜੀਏ ਨੇ।
ਲੜਨ, ਜਨਾਨੀਆਂ ਨੂੰ ਕਹਿੰਦੇ ਆ,
ਦਾ ਵੀ ਤੁਹਾਨੂੰ ਪਤਾ।
ਹਾਂਜੀ, ਹੋਣ ਡਿਆ ਆ।
ਜਨਾਨੀਆਂ ਨੂੰ ਕੀ ਕਹਿਣਾ?
ਉਹਨਾਂ ਦੀ ਇਹ ਆਪਣੀ ਜ਼ਿੰਦਗੀ ਤੇ ਖਰਾਬ ਕੀਤੀ ਕੀਤੀ, ਉਹਨਾਂ ਦੀ ਵੀ ਕਰਨ ਡੇ ਆ।
ਹੁਣ ਸਰਕਾਰ ਨੂੰ ਕੀ ਮੰਗ ਕਰਦੇ ਤੁਸੀਂ?
ਸਰਕਾਰ ਨੂੰ ਇਹੋ ਹੀ ਆ ਵੀ ਮਤਲਬ ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਇਹਨਾਂ ਨੇ ਪੂਰਾ ਅੱਡਾ ਬਣਾਇਆ ਜੋ ਹਰ ਟਾਈਮ 40-50 ਇੱਥੇ ਇਕੱਠੇ ਹੁੰਦੇ ਆ।
ਬਿਲਕੁਲ ਬਿਲਕੁਲ, ਮੈਂ ਵੀ ਦੁਪਹਿਰੇ ਵੇਖ।
ਕੋਈ ਉਹਨਾਂ ਨੂੰ ਆਪਣੇ ਘਰ ਨਾਲ ਨਹੀਂ ਮਤਲਬ, ਸਾਡੀ ਮਾਂ ਜਾਣ ਦੀ ਹੋਊ ਜਾਂ ਸਾਡੀ ਘਰ ਦੀ ਜਾਣ ਦੀ ਹੋਊਗੀ, ਉਹਨਾਂ ਇਹਨਾਂ ਗੱਲਾਂ ਨੂੰ ਮਤਲਬ ਹੀ ਕੋਈ ਨਹੀਂ।
ਮਰ ਵੀ ਗਏ ਆ, ਪੰਜ ਛੇ ਜਣੇ ਮਰ ਵੀ ਗਏ ਇਤਨਾ ਹੀ। ਉਹ ਟੀਕੇ ਘਰ ਥੋੜਾ ਵੀ ਮਾੜਾ ਆ ਇਹੋ ਜਿਹਾ ਨੂੰ, ਦੂਜਿਆਂ ਨੂੰ ਲੈ ਪੈਣਾ ਉਹਨੇ ਘਰ ਦੇ ਜੀਆਂ ਨੂੰ ਇਹੋ ਜਿਹੇ ਨੇ।
ਜਿਹੜਾ ਨਸ਼ਾ ਕਰਨ ਡਿਆ, ਸਾਡੇ ਆਪਣੇ ਬੱਚੇ ਵਿੱਚ ਖੁਦ ਆ।
ਨਸ਼ੇੜੀ ਨਸ਼ੇ ਟੀਕੇ ਟੂਕੇ ਲਾਉਂਦੇ, ਅੱਜ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਕਿ ਕਿੰਨੇ ਬੰਦੇ ਫੜੇ ਗਏ ਜੀ?
ਅੱਜ ਸਵੇਰ ਦਾ ਹੀ ਇਹ ਪ੍ਰੋਸੈਸ ਚੱਲਣ ਡਿਆ। ਐਕਚੁਅਲੀ ਪਬਲਿਕ ਵਿੱਚ ਕਾਫੀ ਇਸ ਚੀਜ਼ ਦਾ ਰੋਹ ਸੀਗਾ। ਇੱਥੇ ਗਰਾਊਂਡ ਦੇ ਸਾਈਡ, ਮੜੀਆਂ ਵਾਲੀ ਸਾਈਡ 'ਤੇ ਕਾਫੀ ਮਤਲਬ ਜਿਹੜੇ ਨਸ਼ੇੜੀ ਵਗੈਰਾ ਬੈਠਦੇ ਸੀਗੇ ਰੇਲਵੇ ਲਾਈਨ 'ਤੇ ਵੀ। ਇਹਨਾਂ 'ਤੇ ਅੱਜ ਅਸੀਂ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਆਪਰੇਸ਼ਨ ਕੀਤਾ। ਕਾਫੀ ਜਿਹੜੇ ਇਹਦੇ ਬੰਦੇ ਆਪਾਂ ਲਿਆਂਦੇ ਸੀਗੇ। ਇਹ ਕੀ ਕਰਦੇ ਨੇ ਕਿ ਟੀਕੇ ਦੀ ਇੱਥੋਂ ਗੋਲੀ ਲੈ ਕੇ ਤੇ ਉਹਦਾ ਟੀਕਾ ਲਾਉਂਦੇ ਆ ਆਪਣੇ ਹਸਪੀਟਲ ਵਾਲੀ ਗੋਲੀ ਦਾ, ਔਰ ਉਹਦੇ ਨਾਲ ਕੀ ਹੈ ਕਿ ਆਮ ਜਨਤਾ ਦੇ ਵਿੱਚ ਇਸ ਚੀਜ਼ ਦੀ ਦਹਿਸ਼ਤ ਆ। ਔਰ ਜਿਹੜੇ ਨਸ਼ੇੜੀ ਨੇ ਇਹ ਕਾਫੀ ਤਾਦਾਦ 'ਚ ਆਪਣੇ ਏਰੀਏ ਦੇ ਤੇ ਕੁਛ ਘੱਟ ਨੇ, ਦੂਜੇ ਏਰੀਏ ਦੇ ਜਿਹੜੇ ਨਸ਼ੇੜੀ ਸੀਗੇ ਉਹ ਵੀ ਲਿਆ ਕੇ ਇੱਥੇ ਉਹਨਾਂ ਨੂੰ ਅੱਜ ਪੁੱਛਗਿੱਛ ਕੀਤੀ ਗਈ ਆ। ਸਵੇਰੇ ਵੀ ਜਦੋਂ ਮੈਡਮ ਨੇ ਗੋਲੀ ਦਿੱਤੀ ਸੀ, ਅਸੀਂ ਉੱਥੇ ਟੀਮ ਆਪਣੀ ਲੈ ਕੇ ਗਏ ਸੀ ਅਤੇ ਹੋਸਪਿਟਲ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਅਵੇਅਰ ਕੀਤਾ ਕਿ ਇਹਨਾਂ ਨੂੰ ਗੋਲੀ ਇੱਦਾਂ ਨਹੀਂ ਦੇਣੀ ਔਰ ਜਿਹੜੀ ਵੀ ਇਹ ਇੱਥੇ ਖਾ ਕੇ ਫੇਰ ਹੀ ਜਾਣ, ਕਿਉਂਕਿ ਇਹਨੂੰ ਮਿਸਯੂਜ ਕਰਦੇ ਨੇ। ਉਹਦੇ ਨਾਲ ਇਹ ਆ ਕਿ ਆਮ ਸਮਾਜ ਦੇ ਵਿੱਚ ਵੀ ਜਿਹੜੇ ਇਹੋ ਜਿਹੇ ਅਨਸਰ ਵਾ, ਉਹਨਾਂ ਦਾ ਮਾੜਾ ਅਸਰ ਜਾਂਦਾ ਆ।
ਸਰ, ਕਿੰਨੇ ਕੁ ਬੰਦੇ ਅੱਜ ਤੁਹਾਡੇ ਵੱਲੋਂ ਅਰੈਸਟ ਕੀਤੇ ਗਏ ਜੀ?
ਇਹਦੇ ਵਿੱਚ ਜਿਹੜੇ ਤੇ ਇਨੋਸੈਂਟ ਸੀਗੇ, ਉਹਨਾਂ ਨੂੰ ਆਪਾਂ ਪੁੱਛਗਿੱਛ ਕਰਕੇ ਛੱਡ ਦਿੱਤਾ ਆ। ਜਿਹੜੇ ਕੋਈ ਤਿੰਨ ਚਾਰ ਕੁ ਬੰਦੇ ਜਿਹੜੇ ਆ, ਉਹ ਸਾਡੇ ਕੋਲ ਉਹਨਾਂ ਦੀ ਤਫਤੀਸ਼ ਚੱਲਣ ਡਈ ਆ, ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ। ਇਹ ਨੇੜੇ ਨੇੜੇ ਕੁਝ ਪਿੰਡਾਂ ਦੇ ਆ, ਕੁਝ ਲੋਕਲ ਆ, ਜਿਹੜੇ ਤੇ ਨਸ਼ਾ ਕਰਦੇ, ਜਿਨ੍ਹਾਂ ਦੇ ਕੋਈ ਮੂਵੀ ਵਗੈਰਾ ਜਾਂ ਕੋਈ ਸਾਡੇ ਕੋਲ ਸਾਹਮਣੇ ਆਈ ਆ ਪਬਲਿਕ ਦੀ ਪੁੱਛਗਿੱਛ 'ਤੇ, ਉਹਨਾਂ 'ਤੇ ਕਾਰਵਾਈ ਹੋਊਗੀ। ਜਿਹੜੇ ਬੰਦੇ ਨਿਹੱਕ ਹੋਣਗੇ, ਉਹ ਵੀ ਪੁੱਛਗਿੱਛ ਤੋਂ ਬਾਅਦ, ਤਫਤੀਸ਼ ਤੋਂ ਬਾਅਦ ਜਿਹੜਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਊਗਾ।
ਸਰ, ਨਸ਼ੇ ਨੁਸ਼ੇ ਦੇ ਕੋਈ?
ਅਜੇ ਤੱਕ ਤੇ ਕੋਈ ਇਹੋ ਜਿਹੀ ਕੈਮਿਸਟ ਵਾਲੀ ਤੇ ਕੋਈ ਗੱਲਬਾਤ ਸਾਹਮਣੇ ਆਈ ਨਹੀਂ, ਫਿਰ ਵੀ ਸ਼ਾਰਟ ਪੀਰੀਅਡ ਆ, ਸੋ ਉਹਨਾਂ ਤੇ ਵੀ ਆਪਾਂ ਪੂਰਾ ਸਕੰਜਾ ਕੱਸਾਂਗੇ।
ਸਰ ਜੇ
ਹਾਂਜੀ, ਇਹ ਗੱਲ ਸਾਹਮਣੇ ਆਈ ਹੈ। ਰਾਤੀ ਇੱਕ ਮੂਵੀ ਵੀ ਵਾਇਰਲ ਹੋਈ ਸੀਗੀ, ਉਹਦੇ ਤੋਂ ਵੀ ਆਪਾਂ ਅਵੇਅਰ ਹੋਏ ਆ ਔਰ ਮੈਂ 2 ਦਿਨ ਤੋਂ ਹੀ ਇਹ ਚਾਰਜ ਲਿਆ ਆ ਵੇਰਕੇ ਥਾਣੇ ਦਾ। ਅਗਲੇ 5-7 ਦਿਨਾਂ ਦੇ ਵਿੱਚ ਬਿਲਕੁਲ ਸਫਾਈ ਕਰ ਦਿੱਤੀ ਹੈ।
ਸਰ, ਬਾਕੀਆਂ ਨੂੰ ਮੈਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਵੇਖਦੇ ਪਏ ਵੀਡੀਓ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਾੜੇ ਅਨਸਰਾਂ ਨੂੰ ਚਾਹੀਦਾ ਹੈ ਕਿ ਜੇ ਮੇਰੇ ਇਲਾਕੇ ਦੇ ਵਿੱਚ ਕੋਈ ਇਹੋ ਜਿਹੀ ਹਰਕਤ ਹੋਈ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ, ਉਹਦੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ ਔਰ ਅੱਗੇ ਜਿਹੜੇ ਆ ਇਹ ਸੁਚੇਤ ਰਹਿਣ ਔਰ ਆਪਣੇ ਆਪ ਨੂੰ ਚੰਗੇ ਨਾਗਰਿਕ ਬਣਾ ਕੇ ਔਰ ਚੰਗੀ ਜਿਹੜੀ ਜੀਵਨ ਜਿਉਣ ਔਰ ਦੂਜਿਆਂ ਨੂੰ ਵੀ ਇਹ ਸੇਧ ਮਿਲ ਸਕੇ।
ਸਰ, ਇਹਨਾਂ
ਜਿਹੜੀ ਵੀ ਚੀਜ਼ ਸਾਹਮਣੇ ਆਊਗੀ, ਉਹ ਜਿਹੜੀ ਉਹ ਇਹ ਸਾਡੀ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਸਾਹਮਣੇ ਲਿਆ ਦਿੱਤੀ ਜਾਊਗੀ।